SadeAala Radio ਤੇ ਸਾਰਿਆਂ ਦਾ ਸਵਾਗਤ ਹੈ ਜੀ। ਪਿਆਰ ਭਰੀ ਤੇ ਨਿੱਘੀ ਸਤਿ ਸ਼੍ਰੀ ਅਕਾਲ। ਮੈਂ ਹਾਂ ਹਰਮਨਪ੍ਰੀਤ ਕੌਰ। ਖਬਰਾਂ ਦਾ ਵੇਲਾ ਹੋ ਗਿਆ ਤੇ ਅਸੀਂ ਹਾਜ਼ਰ ਹਾਂ ਜੀ ਹਰ ਰੋਜ਼ ਦੀ ਤਰ੍ਹਾਂ ਤੇ ਗੱਲਬਾਤ ਕਰਾਂਗੇ ਸੀਨੀਅਰ ਪੱਤਰਕਾਰ swarntehna ਜੀ ਦੇ ਨਾਲ ਤੇ ਉਹਨਾਂ ਤੋਂ ਜਾਣਾਂਗੇ Punjab ਦਾ ਤੇ ਦੇਸ਼ ਦੁਨੀਆ ਦਾ ਹਾਲ ਚਾਲ। ਟਹਿਣਾ ਸਰ, ਪ੍ਰੋਗਰਾਮ ਦੇ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ।
ਬੜੀ ਮਿਹਰਬਾਨੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਤੇ SadeAala Radio ਸੁਣਨ ਵਾਲੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ।
ਸਰ, ਸਭ ਤੋਂ ਪਹਿਲਾਂ ਤਾਂ ਤਰਨਤਾਰਨ ਦੀ ਗੱਲ ਕਰਦੇ ਹਾਂ ਜੀ। ਵੋਟਾਂ ਪੈ ਗਈਆਂ ਨੇ ਤੇ ਸ਼ਾਮ 5 ਵਜੇ ਤੱਕ ਲਗਭਗ 60% ਦੀ ਪੋਲਿੰਗ ਹੋਈ ਹੈ ਜੀ।
ਬਿਲਕੁਲ ਜੀ, ਬਿਲਕੁਲ। ਗੱਲ ਇਹ ਜੀ ਕਿ ਲੰਘੇ ਕੱਲ ਜਿਹੜੀਆਂ 6 ਵਜੇ ਤੱਕ ਵੋਟਾਂ ਪੈਂਦੀਆਂ, ਉਸ ਤੋਂ ਬਾਅਦ ਜਿਹੜੀਆਂ ਹੋਰ ਵੋਟਾਂ ਪੋਲ ਹੋਈਆਂ ਹੁੰਦੀਆਂ, ਕਿਉਂਕਿ ਜਿਹੜੇ 6 ਵਜੇ ਤੱਕ ਕਤਾਰ ਦੇ ਵਿੱਚ ਲੱਗ ਗਿਆ ਉਹਦੀਆਂ ਵੋਟਾਂ ਪੋਲ ਹੋਣੀਆਂ ਹੁੰਦੀਆਂ। ਇਸ ਕਰਕੇ ਕੁੱਲ ਵੋਟਾਂ ਜਿਹੜੀਆਂ ਉਹ ਲਗਭਗ 61% ਹੋਈਆਂ ਲਗਭਗ। ਪਰ ਗੱਲ ਇਹ ਜੀ ਕਿ ਇਸ ਤੋਂ ਬਾਅਦ ਕਈ ਤਰ੍ਹਾਂ ਦੇ ਸਵਾਲ ਤੇ ਕਈ ਤਰ੍ਹਾਂ ਦੀਆਂ ਗੱਲਾਂ ਲੋਕਾਂ ਦੇ ਮਨਾਂ ਦੇ ਵਿੱਚ ਆਈਆਂ ਬਈ ਜਿੱਤੂ ਕੌਣ। ਦੇਖੋ, ਆਪਣਾ ਤਾਂ ਪੰਜਾਬੀਆਂ ਦਾ ਮਸਲਾ ਸਿਰਫ ਇੱਥੇ ਤੱਕ ਹੁੰਦਾ, ਭਾਈ ਜਿੱਤੂ ਕੌਣ, ਤੁਹਾਡੇ ਖਿਆਲ ਦੇ ਵਿੱਚ ਜਿੱਤੂ ਕੌਣ, ਮੇਰੇ ਖਿਆਲ 'ਚ ਜਿੱਤੂ ਕੌਣ, ਬਸ ਇੰਨੀ ਗੱਲ ਆ। ਜਿਹੜਾ ਐਗਜ਼ਿਟ ਪੋਲ ਦੇ ਨਤੀਜੇ ਆ ਨਾ, ਉਹਨਾਂ ਨੇ ਕਈ ਗੱਲਾਂ ਬਿਆਨ ਕੀਤੀਆਂ ਵੀ ਜਿੱਤੂ ਕੌਣ। ਐਗਜ਼ਿਟ ਪੋਲ ਦੇ ਨਤੀਜੇ ਇਹ ਗੱਲ ਕਹਿੰਦੇ ਆ ਵੀ ਜਦੋਂ ਇੰਨੀ ਵੋਟ ਪੋਲ ਹੋ ਜੇ ਉਹਦਾ ਫਾਇਦਾ ਸੱਤਾਧਾਰੀ ਧਿਰ ਨੂੰ ਹੁੰਦਾ। ਐਗਜ਼ਿਟ ਪੋਲ ਇਹ ਗੱਲ ਕਹਿੰਦੇ ਆ, ਉਹਨਾਂ ਨੇ ਇਹ ਗੱਲ ਕਹੀ ਹੈ ਐਗਜ਼ਿਟ ਪੋਲ ਦੇ ਨਤੀਜਿਆਂ ਨੇ। ਉਹ ਕਹਿੰਦੇ ਜੀ ਦੇਖੋ, ਆਮ ਆਦਮੀ ਪਾਰਟੀ ਨੂੰ ਸੱਤਾਧਾਰੀ ਧਿਰ ਹੋਣ ਦਾ ਫਾਇਦਾ ਹੋ ਸਕਦਾ ਹੈ, ਪਰ ਉੱਦਾਂ ਮਨਦੀਪ ਸਿੰਘ ਵੀ ਬਾਜ਼ੀ ਪਲਟ ਸਕਦਾ ਹੈ। ਇਹ ਦੋ ਗੱਲਾਂ ਕਹੀਆਂ ਵਿੱਚ ਇਹਦੇ ਵੀ ਅੰਮ੍ਰਿਤਪਾਲ ਸਿੰਘ ਦੀ ਪਾਰਟੀ ਦਾ ਉਮੀਦਵਾਰ ਵੀ ਹੈਰਾਨੀਜਨਕ ਪ੍ਰਦਰਸ਼ਨ ਕਰ ਸਕਦਾ ਹੈ। ਇਹਦੇ ਵਿੱਚ ਇਹ ਗੱਲ ਕਹੀ ਗਈ ਆ। ਜਿੱਤੂ ਕੌਣ, ਹਾਰੂ ਕੌਣ, ਇਹ ਕਾਹਲ ਕਰਨ ਦੇ ਨਾਲੋਂ ਇਹ ਮੌਕੇ ਦੇ ਉੱਤੇ ਪਤਾ ਲੱਗਣਾ। ਪਰ ਗੱਲ ਇੰਨੀ ਜ਼ਰੂਰ ਆ ਵੀ ਇਸ ਚੋਣ ਦੇ ਵਿੱਚ ਕੰਮ ਦੀ ਗੱਲ ਇੱਕ ਵੀ ਨਹੀਂ ਹੋਈ। ਇਸ ਚੋਣ ਦੇ ਵਿੱਚ ਕੋਈ ਵੀ ਗੱਲ ਐਸੀ ਨਹੀਂ ਹੋਈ ਜਿਹੜੀ ਗੱਲ ਦੇ ਉੱਤੇ ਅਸੀਂ ਇਹ ਗੱਲ ਕਹੀਏ ਵੀ ਭਾਈ ਇਹ ਤਾਂ ਯਾਰ ਐਤਕੀ ਬਹੁਤ ਸੋਹਣੀ ਗੱਲ ਕੀਤੀ ਗਈ ਆ, ਐਤਕੀ ਤਾਂ ਇਸ ਗੱਲ ਦੇ ਨਾਲ ਆਹ ਗੱਲ ਬਹੁਤ ਵਧੀਆ ਹੋ ਗਈ ਆ ਵੀ ਭਾਈ ਇਹ ਲੋਕਾਂ ਦਾ ਮਸਲਾ ਐ ਚੁੱਕਿਆ ਗਿਆ। ਕੱਲ 15 ਉਮੀਦਵਾਰਾਂ ਦੀ ਕਿਸਮਤ ਆ ਜਿਹੜੀ ਉਹ ਮਸ਼ੀਨਾਂ ਦੇ ਵਿੱਚ ਕੈਦ ਹੋ ਗਈ ਆ। ਇਹ ਵੇਹਨੇ ਭਾਈ 14 ਤਰੀਕ ਨੂੰ ਸਵੇਰੇ ਜਦੋਂ 8 ਵਜੇ ਮਸ਼ੀਨਾਂ ਖੁੱਲਣੀਆਂ ਤੇ ਕੌਣ ਕੌਣ ਕਿੱਥੇ ਕਿੱਥੇ ਖੜਾ ਦਿਸਦਾ ਆਪਾਂ ਨੂੰ। ਪਰ ਇਹ ਗੱਲ ਜ਼ਰੂਰ ਆ ਵੀ ਐਤਕੀ ਦੀਆਂ ਵੋਟਾਂ ਦੇ ਵਿੱਚ ਨਾ ਤਾਂ ਲੋਕਾਂ ਨੇ ਕੋਈ ਚੱਜ ਦੀ ਗੱਲ ਪੁੱਛੀ ਤੇ ਨਾ ਹੀ ਇਹਨਾਂ ਲੋਕਾਂ ਨੇ ਕੋਈ ਚੱਜ ਦੀ ਗੱਲ ਦੱਸੀ। ਨਾ ਲੋਕਾਂ ਨੇ ਇਹ ਗੱਲ ਕਹੀ ਵੀ ਭਾਈ ਸਾਨੂੰ ਤੁਸੀਂ ਆਹ ਗੱਲ ਦੱਸੋ ਵੀ ਤੁਸੀਂ ਆਹ ਮਸਲਾ ਕਦੋਂ ਹੱਲ ਕਰੋਗੇ, ਤੇ ਨਾ ਹੀ ਭਾਈ ਜਿਹੜਾ ਉਹ ਨੇਤਾਵਾਂ ਨੇ ਕੋਈ ਗੱਲ ਕਹੀ ਆ। ਸੋ ਕਹਿਣ ਦਾ ਭਾਵ ਇਹ ਜੀ ਕੁੱਲ ਮਿਲਾ ਕੇ ਵੀ ਕੁਝ ਨਹੀਂ ਹੋਇਆ ਇਹਨਾਂ ਵੋਟਾਂ ਦੇ ਵਿੱਚ। ਇਹ ਡਰਾਮੇਬਾਜ਼ੀ ਵਾਲੀਆਂ ਵੋਟਾਂ ਸੀ, ਲੋਕ ਵੀ ਪਖੰਡ ਸੀ ਕਰਦੇ ਤੇ ਨੇਤਾ ਵੀ ਪਖੰਡ ਕਰੀ ਗਏ, ਇਸ ਤੋਂ ਇਲਾਵਾ ਹੋਰ ਕੁਝ ਵੀ ਨਹੀਂ ਸੀ ਜੀ।
ਜੀ, ਤੇ ਟਹਿਣਾ ਸਾਹਿਬ, ਉੱਧਰ ਬਿਹਾਰ ਦੇ ਵਿੱਚ ਕੀ ਹਾਲਾਤ ਰਹੇ ਨੇ ਜੀ? ਕਹਿੰਦੇ ਉੱਥੇ ਐਗਜ਼ਿਟ ਪੋਲ ਇਹ ਕਹਿ ਰਿਹਾ ਹੈ ਕਿ ਦੁਬਾਰਾ ਤੋਂ ਨਿਤੀਸ਼ ਸਰਕਾਰ ਬਣਨ ਦੀ ਸੰਭਾਵਨਾ ਹੈ।
ਹਾਂ ਬਿਲਕੁਲ ਜੀ, ਮੇਰੇ ਕੋਲ ਇਹ ਰਿਪੋਰਟ ਆ ਪੂਰੀ ਦੀ ਪੂਰੀ। ਉਹਦੇ ਵਿੱਚ ਇਹ ਗੱਲ ਕਹੀ ਗਈ ਹੈ ਜੀ ਕਿ ਜਿਹੜੀ ਬਿਹਾਰ ਦੇ ਵਿੱਚ ਇੱਕ ਵਾਰ ਫਿਰ ਨਿਤੀਸ਼ ਸਰਕਾਰ ਦੀ 100 ਦੇ ਵਿੱਚੋਂ 90% ਦੀ ਸੰਭਾਵਨਾ, ਕਿਉਂਕਿ ਜਿਸ ਤਰੀਕੇ ਦੇ ਨਾਲ ਇਹ ਵੇਰਵਾ ਆਇਆ, ਇਹ ਵੇਰਵੇ ਨੇ ਬਹੁਤ ਕੁਝ ਬਿਆਨ ਕੀਤਾ ਵੀ ਭਾਵੇਂ ਅਸੀਂ ਜੋ ਮਰਜ਼ੀ ਕਹਿੰਦੇ ਆ ਵੀ ਭਾਈ ਹੁਣ ਵਿਰੋਧ ਬਹੁਤ ਆ ਇਹਨਾਂ ਦਾ, ਫਲਾਣਾ ਬਹੁਤ ਐ ਬਹੁਤ ਆ, ਢੀਂਗੜ ਬਹੁਤ ਆ, ਪਰ ਉਹਦੇ ਵਿੱਚ ਇਹ ਗੱਲ ਕਹੀ ਗਈ ਹੈ ਵੀ ਭਾਈ ਜੋ ਮਰਜ਼ੀ ਆ, ਲੋਕ ਇੱਕ ਵਾਰ ਫਿਰ ਇਹਨਾਂ ਨੂੰ ਹੀ ਲੈ ਕੇ ਆ ਰਹੇ ਹਨ, ਲੋਕ ਇੱਕ ਵਾਰ ਫਿਰ ਨਿਤੀਸ਼ ਸਰਕਾਰ ਨੂੰ ਲੈ ਕੇ ਆ ਰਹੇ ਆ। ਕਿਉਂਕਿ ਮੇਰੇ ਕੋਲੇ ਆ ਵੇਰਵਾ ਜਿਹੜਾ ਇਹ 17 ਐਗਜ਼ਿਟ ਪੋਲ ਦੇ ਨਤੀਜਿਆਂ ਦਾ, 17 ਐਗਜ਼ਿਟ ਪੋਲ ਦੇ ਨਤੀਜੇ ਇਹ ਗੱਲ ਕਹਿੰਦੇ ਆ ਵੀ ਭਾਈ ਇੱਕ ਵਾਰ ਫਿਰ ਇਹ ਬੀਜੇਪੀ ਦੀ ਸਰਕਾਰ ਆ ਰਹੀ ਆ, ਨਿਤੀਸ਼ ਸਰਕਾਰ ਆ ਰਹੀ ਆ, ਤੇ ਬਾਅਦ ਦੀਆਂ ਗੱਲਾਂ ਬਾਅਦ ਦੀਆਂ ਜੀ, ਪਰ ਜਿਹੜਾ ਮਹਾਗਠਜੋੜ ਆ ਉਹ ਇੱਕ ਵਾਰ ਫਿਰ ਹਾਰ ਰਿਹਾ। ਜੇਕਰ ਇਵੇਂ ਹੀ ਹੋਇਆ, ਦੇਖੋ ਐਗਜ਼ਿਟ ਪੋਲ ਦੇ ਨਤੀਜੇ ਕਈ ਵਾਰ ਤਾਂ ਬਹੁਤ ਸਹੀ ਸਾਬਤ ਹੁੰਦੇ ਆ, ਕਈ ਵਾਰ ਇਹ ਤੁੱਕਾ ਵੀ ਰਹੇ ਆ। ਹੁਣ ਜਦੋਂ ਪਿਛਲੀਆਂ ਵਾਰੀਆਂ ਦੇ ਵਿੱਚ ਜਦੋਂ ਆਮ ਆਦਮੀ ਪਾਰਟੀ ਜਿੱਤਦੀ ਦਿਖਾਈ ਸੀਗੀ 17 ਦੇ ਵਿੱਚ, ਤੇ ਪਰ ਉਹ ਦੂਜੇ ਨੰਬਰ ਤੇ ਰਹਿ ਗਈ ਸੀ। ਤੇ ਜਦੋਂ ਪਿਛਲੀ ਵਾਰ ਸੀ ਤੇ ਉਦੋਂ ਦੇਖੋ ਆਮ ਆਦਮੀ ਪਾਰਟੀ ਦੇ ਪੱਖ ਦੇ ਵਿੱਚ ਇੰਨੇ ਨਹੀਂ ਸੀ ਐਗਜ਼ਿਟ ਪੋਲ ਦੇ ਨਤੀਜੇ, ਪਰ ਉਹਨੂੰ 92 ਸੀਟਾਂ ਮਿਲ ਗਈਆਂ ਸੀ। ਹੁੰਦਾ ਤਾਂ ਇਹ ਚੱਲ ਗਿਆ ਤੀਰ ਨੇ ਤਾਂ ਤੁੱਕਾ ਹੀ ਆ, ਪਰ ਇਹ ਹੈ ਜੀ ਕਿ ਬਿਹਾਰ ਦੇ ਵਿੱਚ ਜਿਸ ਤਰੀਕੇ ਦੇ ਨਾਲ ਲਾਲਾ ਲਾਲਾ ਹੋਈ ਪਈ ਹੈ ਵੀ ਭਾਈ ਐਤਕੀ ਫਿਰ ਮੋਦੀ ਸਰਕਾਰ ਹੀ ਆ ਜਾਣੀ ਹੈ, ਨਿਤੀਸ਼ ਸਰਕਾਰ ਹੀ ਆ ਜਾਣੀ ਆ, ਉਹਦੇ ਤੋਂ ਬਾਅਦ ਇਉਂ ਲੱਗਦਾ ਵੀ ਹੋ ਕੁਝ ਵੀ ਸਕਦਾ, ਕਿਉਂਕਿ ਦੇਖੋ ਉੱਥੇ ਸੱਤਾਧਾਰੀ ਧਿਰ ਆ, ਪਰ ਇਉਂ ਲੱਗਦਾ ਇਹਦੇ ਵਿੱਚ ਵੀ ਸੱਤਾਧਾਰੀ ਧਿਰ ਦੇ ਤਾਂ ਪ੍ਰਤੀ ਲੋਕਾਂ ਦੇ ਮਨ 'ਚ ਵਿਰੋਧਤਾ ਪੈਦਾ ਹੁੰਦੀ ਆ, ਇਹਨਾਂ ਦੇ ਮਨ ਦੇ ਵਿੱਚ ਵਿਰੋਧਤਾ, ਲੋਕਾਂ ਦੇ ਮਨਾਂ 'ਚ ਕਿਉਂ ਨਹੀਂ ਵਿਰੋਧਤਾ ਪੈਦਾ ਹੋਈ? ਸੋ ਪਤਾ ਨਹੀਂ ਕੀ ਕਾਰਨ ਹੋਊਗਾ। 14 ਤਰੀਕ ਨੂੰ ਨਤੀਜੇ ਆਉਣੇ ਆ, ਇੱਕ ਵਾਰ ਫਿਰ ਨਿਤੀਸ਼ ਸਰਕਾਰ ਬਣਦੀ ਆ ਜਾਂ ਇਹਦੇ ਪਿੱਛੇ ਕੋਈ ਹੋਰ ਗੱਲ ਸਾਹਮਣੇ ਆਉਂਦੀ ਆ, ਇਹ ਸਮਾਂ ਦੱਸੂਗਾ। ਪਰ ਲੋਕ ਇਸ ਗੱਲ ਦੀ ਉਡੀਕ ਕਰਨਗੇ, ਕਿਉਂਕਿ ਜੇ ਮੰਨ ਲਓ ਕਾਂਗਰਸ ਤੇਜਸਵੀ ਯਾਦਵ ਫਿਰ ਹਾਰਦੇ ਆ ਤੇ ਫਿਰ ਰਾਹੁਲ ਗਾਂਧੀ ਦੇ ਹਾਈਡਰੋਜਨ ਬੰਬਾਂ ਦੀ ਕੋਈ ਵੁੱਕਤ ਨਹੀਂ ਰਹਿਣੀ, ਕਿਉਂਕਿ ਉਹ ਵਾਰ-ਵਾਰ ਕਹਿੰਦੇ ਹੁੰਦੇ ਜੀ ਕਿ ਮੈਂ ਕੱਲ ਕੋ ਹਾਈਡਰੋਜਨ ਬੰਬ ਫੋੜੂੰਗਾ, ਮੈਂ ਕੋਈ ਨਇਆ ਖੁਲਾਸਾ ਕਰੂੰਗਾ, ਫਿਰ ਵੋਟ ਚੋਰੀ ਵਾਲੇ ਮੁੱਦੇ ਦੀ ਕੋਈ ਤੁਕ ਨਹੀਂ ਰਹਿਣੀ। ਸੋ ਇਹ ਲੱਗਦਾ ਮੈਨੂੰ ਵੀ ਭਾਈ ਐਤਕੀ ਕੁਝ ਨਾ ਕੁਝ ਜਾਂ ਦੋਸ਼ਾਂ ਕਦੋਸ਼ਾਂ ਦੇ ਰੂਪ ਦੇ ਵਿੱਚ ਹੀ ਹੋਊਗਾ ਜਾਂ ਕੋਈ ਹੋਰ ਗੱਲ ਹੋਊਗੀ, ਪਰ ਇਹ ਹੈ ਵੀ ਰਾਹੁਲ ਗਾਂਧੀ ਦੇ ਮੁੱਦੇ ਬਹੁਤ ਚੁੱਕੇ, ਤੇ ਜੇਕਰ ਉਹਨਾਂ ਮੁੱਦਿਆਂ ਦੀ ਕੋਈ ਤੁਕ ਨਹੀਂ ਨਿਕਲਦੀ ਐਤਕੀ ਤੇ ਫਿਰ ਜ਼ਰੂਰੀ ਹੈਰਾਨੀ ਹੋਊਗੀ। ਫਿਰ ਸ਼ਾਇਦ ਕਾਂਗਰਸ ਇਹ ਵੀ ਕਵੇ ਵੀ ਭਾਈ ਐਤਕੀ ਤਾਂ ਇਹਨਾਂ ਨੇ ਫਿਰ ਵੋਟਾਂ ਚੋਰੀ ਕੀਤੀਆਂ, ਜਿਵੇਂ ਹਰਿਆਣੇ ਦੇ ਵਿੱਚ 25 ਲੱਖ ਕੀਤੀਆਂ ਸੀ ਚੋਰੀ। ਸੋ ਦੇਖਦੇ ਕੀ ਬਣਦਾ, ਪਰ ਐਗਜ਼ਿਟ ਪੋਲ ਦੇ ਨਤੀਜੇ ਭਾਈ ਇਹ ਗੱਲ ਕਹਿੰਦੇ ਆ ਵੀ ਸਰਕਾਰ ਇੱਕ ਵਾਰ ਫਿਰ ਇਹਨਾਂ ਦੀ ਆ ਰਹੀ ਆ, ਯਾਨੀ ਕਿ ਨਿਤੀਸ਼ ਕੁਮਾਰ ਦੀ ਆ ਰਹੀ ਆ, ਤੇ ਇੱਕ ਵਾਰ ਫਿਰ ਨਹੀਂ ਆ ਰਹੀ ਜੇਕਰ ਤਾਂ ਉਹ ਇਹਨਾਂ ਦੀ ਨਹੀਂ ਆ ਰਹੀ, ਰਾਹੁਲ ਗਾਂਧੀ ਤੇ ਤੇਜਸਵੀ ਯਾਦਵ ਦੀ।
ਜੀ, ਤੇ ਟਹਿਣਾ ਸਾਹਿਬ, ਉਧਰ ਦਿੱਲੀ ਦੀ ਗੱਲ ਕਰਦੇ ਹਾਂ ਜੀ। ਦਿੱਲੀ ਦੇ ਵਿੱਚ ਜੋ ਕੁਝ ਹੋਇਆ ਉਸ ਮਾਮਲੇ ਦੇ ਵਿੱਚ ਕਹਿੰਦੇ ਕਿ ਡਾਕਟਰ ਸਜਾਦ ਨੂੰ ਲਿਆ ਗਿਆ ਜੀ ਹਿਰਾਸਤ ਦੇ ਵਿੱਚ। ਕੌਣ ਹੈ ਇਹ ਡਾਕਟਰ ਸਜਾਦ?
ਦੇਖੋ, ਡਾਕਟਰ ਸਜਾਦ ਜਿਹੜਾ ਉਹ ਡਾਕਟਰ ਉਮਰ ਨਬੀ ਦਾ ਫਰੈਂਡ ਆ, ਦੋਸਤ ਆ, ਉਹਨੂੰ ਵੀ ਕਹਿੰਦੇ ਹਿਰਾਸਤ ਦੇ ਵਿੱਚ ਲਿਆ ਗਿਆ। ਆਪਾਂ ਜਾਣਦੇ ਜੀ ਕਿ ਹੁਣ ਤੱਕ ਬਹੁਤ ਕੁਝ ਇਸ ਮਾਮਲੇ ਦੇ ਵਿੱਚ ਹੋਇਆ, ਬੜਾ ਕੁਝ ਉਰੇ ਪਰੇ ਦੀਆਂ ਗੱਲਾਂ ਹੁਣ ਤੱਕ ਕੀਤੀਆਂ ਗਈਆਂ ਨੇ, ਪਰ ਗੱਲ ਇਹ ਜੀ ਕਿ ਦਿੱਲੀ ਬੰਬ ਧਮਾਕੇ ਦੇ ਪਿੱਛੇ ਅਸਲ ਵਜ੍ਹਾ ਕੀ ਆ, ਹਾਲੇ ਤੱਕ ਤਾਂ ਦੇਖੋ ਇਸ ਗੱਲ ਦੀ ਕੋਈ ਪ੍ਰੋਪਰ ਜਾਣਕਾਰੀ ਕਿਸੇ ਦੇ ਕੋਲੇ ਆਈ ਨਹੀਂ, ਬਿਲਕੁਲ ਇਹਦੇ ਬਾਰੇ ਜਾਣਕਾਰੀ ਨਹੀਂ ਆਈ। ਜੋ ਮਰਜ਼ੀ ਕਹੀ ਜਾਣ ਵੀ ਭਾਈ ਅਸੀਂ ਨੇੜੇ ਪਹੁੰਚ ਗਏ ਹਾਂ, ਫਲਾਂ ਪਹੁੰਚ ਗਏ, ਲੋਕਾਂ ਦੀ ਸੰਤੁਸ਼ਟੀ ਦੇ ਮੁਤਾਬਕ, ਲੋਕਾਂ ਦੀ ਤਸੱਲੀ ਦੇ ਮੁਤਾਬਕ ਜਾਣਕਾਰੀ ਆਈ ਨਹੀਂ। ਤੁਸੀਂ ਇਹ ਦੇਖੋ ਵੀ ਸਾਡੀਆਂ ਖੁਫੀਆ ਏਜੰਸੀਆਂ ਕਿਵੇਂ ਫੇਲ ਹੁੰਦੀਆਂ। ਜਿਹੜੀ ਘਟਨਾ ਤੋਂ ਪਹਿਲਾਂ ਜਾਣਕਾਰੀ ਵਾਪਰੀ, ਜਿਹਨੂੰ ਆਪਾਂ ਇੰਟੈਲੀਜੈਂਸ ਕਹਿੰਦੇ ਆ, ਉਹ ਇੰਟੈਲੀਜੈਂਸ ਕਿੰਨੀ ਕੁ ਇੰਟੈਲੀਜੈਂਟ ਆ ਇਹਦੇ ਬਾਰੇ ਪਤਾ ਲੱਗ ਜਾਂਦਾ। ਤੁਸੀਂ ਆਹ ਦੇਖੋ ਵੀ ਇਸ ਤੋਂ ਪਹਿਲਾਂ ਪਹਿਲਗਾਮ ਦੇ ਵਿੱਚ ਅੱਤਵਾਦੀ ਹਮਲਾ ਹੋਇਆ, ਉੱਥੇ ਪਤਾ ਨਹੀਂ ਲੱਗਿਆ ਵੀ ਭਾਈ ਇੱਥੇ ਹੋ ਜਾਣਾ ਹਮਲਾ, ਕਿਉਂਕਿ ਘਟਨਾ ਦੇ ਵਾਪਰਨ ਤੋਂ ਪਹਿਲਾਂ ਚੌਕਸੀ ਵਰਤ ਕੇ ਨਿਗਾਹ ਰੱਖਣੀ ਤੇ ਇਹ ਇੰਟੈਲੀਜੈਂਸ ਦਾ ਕੰਮ ਹੁੰਦਾ। ਪਰ ਨਾ ਉੱਥੇ ਪਤਾ ਲੱਗਾ, ਨਾ ਇੱਥੇ ਪਤਾ ਲੱਗਾ ਵੀ ਲਾਲ ਕਿਲ੍ਹੇ ਦੇ ਲਾਗੇ ਕਿਹਨੇ ਧਮਾਕਾ ਕਰ ਜਾਣਾ, ਕੁਛ ਇੱਥੇ ਹੋ ਜਾਣਾ, ਕਿਸੇ ਨੂੰ ਕੋਈ ਜਾਣਕਾਰੀ ਵੀ ਨਹੀਂ ਗੀ। ਪਰ ਗੱਲ ਇਹ ਜੀ ਕਿ ਹੁਣ ਇਸ ਮਾਮਲੇ ਦੇ ਉੱਤੇ ਨਿੱਤ ਨਵੀਆਂ ਖੋਜਾਂ ਹੋਇਆ ਕਰਨਗੀਆਂ। ਇਹ ਕਈ ਮਹੀਨਿਆਂ ਦਾ ਮੈਟਰ ਇਸ ਤਰੀਕੇ ਦੇ ਨਾਲ ਆਉਣਾ। ਹੁਣ ਵਿੱਚੇ ਜਾਣਕਾਰੀ ਇਹ ਵੀ ਆਈ ਆ ਵੀ ਇਹ ਹਮਲਾ ਤਾਂ ਇੱਥੇ ਗਲਤੀ ਨਾਲ ਹੋ ਗਿਆ, ਇਹ ਤਾਂ ਹਮਲਾ ਇਹਨਾਂ ਨੇ ਯੂਪੀ ਦੇ ਵਿੱਚ ਕਰਨਾ ਸੀ। ਇਹਦੇ ਬਾਰੇ ਇਹ ਵੀ ਪਤਾ ਲੱਗਾ ਵੀ ਜਿਹੜੀ ਇਹ ਕਾਰ ਦੇ ਵਿੱਚ i20 ਦੇ ਵਿੱਚ ਧਮਾਕਾ ਹੋਇਆ, ਇਸ ਕਾਰ ਦੇ ਵਿੱਚ ਮੂੰਹ ਬੰਨ੍ਹ ਕੇ ਮਾਸਕ ਦੇ ਨਾਲ ਢੱਕ ਕੇ ਜਿਹੜਾ ਬੰਦਾ ਬੈਠਾ, ਉਹਦਾ ਨਾਂ ਹੈਗਾ ਜੀ ਡਾਕਟਰ ਉਮਰ ਨਬੀ, ਤੇ ਉਹਦਾ ਕਹਿੰਦੇ ਵੀ ਉਹਨੇ ਆਪਦੇ ਆਪ ਨੂੰ ਵੀ ਉਡਾ ਲਿਆ ਇਸ ਬੰਬ ਧਮਾਕੇ ਦੇ ਵਿੱਚ। ਉਹਦੇ ਮਾਂ-ਬਾਪ ਤੇ ਉਹਦੇ ਦੋਵਾਂ ਭਰਾਵਾਂ ਨੂੰ ਪੁਲਿਸ ਨੇ ਹਿਰਾਸਤ ਦੇ ਵਿੱਚ ਲਿਆ, DNA ਉਹਨਾਂ ਦਾ ਕਰਵਾਇਆ ਜਾ ਰਿਹਾ। ਇਹ ਵੀ ਪਤਾ ਲੱਗਾ ਵੀ ਉਹਦੇ ਫਰੈਂਡ ਦੇ, ਡਾਕਟਰ ਨਬੀ ਦੇ ਫਰੈਂਡ ਨੂੰ ਵੀ ਗ੍ਰਿਫਤਾਰ ਕੀਤਾ ਗਿਆ। ਸੋ ਫਿਲਹਾਲ ਇਹੋ ਜਿਹੀਆਂ ਜਾਣਕਾਰੀਆਂ ਆ ਰਹੀਆਂ ਵੀ ਭਾਈ ਇਹਨਾਂ ਦੇ ਵਿੱਚੋਂ ਹੁਣ ਕਿਹਦੇ ਤੇ ਯਕੀਨ ਕਰਨਾ, ਕਿਹਦੇ ਤੇ ਨਹੀਂ ਕਰਨਾ, ਉਹ ਸਭ ਦੀ ਆਪੋ ਆਪਣੀ ਮਰਜ਼ੀ ਆ। ਪਰ ਇਹਨਾਂ ਜਾਣਕਾਰੀਆਂ ਨੇ ਇੱਕ ਵਾਰੀ ਫੇਰ ਸਵਾਲ ਜੇ ਖੜੇ ਕਰਤੇ ਆ। ਪਰ ਇਹ ਪਤਾ ਲੱਗਾ ਵੀ ਡਾਕਟਰ ਰੇਖਾ ਗੁਪਤਾ ਜਿਹੜੇ ਕਿ ਦਿੱਲੀ ਦੀ CM ਆ, ਰੇਖਾ ਗੁਪਤਾ ਦੇ ਵੱਲੋਂ ਕੱਲ੍ਹ ਐਲਾਨ ਕੀਤਾ ਗਿਆ। ਉਹਨਾਂ ਨੇ ਕਿਹਾ ਜੀ ਕਿ ਜਿਹੜੇ ਤਾਂ ਮ੍ਰਿਤਕ ਆ ਇਸ ਬੰਬ ਧਮਾਕੇ ਦੇ ਵਿੱਚ, ਉਹਨਾਂ ਨੂੰ ਉਹ ਕਹਿੰਦੇ ਜੀ ਅਸੀਂ ਦੇਵਾਂਗੇ ਜੀ 10-10 ਲੱਖ ਰੁਪਈਆ ਪਰਿਵਾਰਕ ਮੈਂਬਰਾਂ ਨੂੰ, ਜਿਹੜੇ ਅਪਾਹਜ ਹੋ ਗਏ ਉਹਨਾਂ ਨੂੰ ਅਸੀਂ ਦੇਵਾਂਗੇ ਜੀ 5-5 ਲੱਖ ਰੁਪਈਆ, ਜਿਹੜੇ ਗੰਭੀਰ ਵੈਸੇ ਜ਼ਖਮੀ ਆ ਉਹਨਾਂ ਦੇ ਨੂੰ ਦੇਵਾਂਗੇ ਜੀ ਅਸੀਂ 2-2 ਲੱਖ ਰੁਪਈਆ, ਤੇ ਇਲਾਜ ਇਹਨਾਂ ਦਾ ਦਿੱਲੀ ਦੀ ਸਰਕਾਰ ਦੇ ਵੱਲੋਂ ਮੁਫਤ ਤੌਰ ਦੇ ਉੱਤੇ ਕਰਾਇਆ ਜਾਊਗਾ। ਇਹ ਐਲਾਨ ਹੋ ਗਿਆ। ਪ੍ਰਧਾਨ ਮੰਤਰੀ ਸਾਹਿਬ ਕੱਲ੍ਹ ਭੂਟਾਨ ਦੇ ਵਿੱਚ ਗਏ ਸੀ। ਉਹਨਾਂ ਨੇ ਇਹ ਗੱਲ ਕਹੀ ਆ ਕਿ ਮੈਂ ਭੂਟਾਨ ਦੇ ਵਿੱਚ ਖੜ੍ਹ ਕੇ ਇਸ ਗੱਲ ਦਾ ਵਾਅਦਾ ਕਰਦਾ ਵੀ ਭਾਈ ਇਹ ਹਮਲਾ ਕਰਨ ਵਾਲੇ, ਇਹ ਧਮਾਕਾ ਕਰਨ ਵਾਲੇ ਕਦੇ ਬਖਸ਼ੇ ਨਹੀਂ ਜਾਣਗੇ। ਬਸ ਆਹ ਗੱਲਾਂ ਜੀ, ਦੇਖੋ ਕੀ ਬਣਦਾ ਜੀ।
ਜੀ ਬਿਲਕੁਲ। ਤੇ ਟਹਿਣਾ ਸਾਹਿਬ, ਹੁਣ ਗੱਲ ਆਪਾਂ ਕਰ ਲਈਏ ਜੀ ਡੀਆਈਜੀ ਭੁੱਲਰ ਦੀ। ਕਹਿੰਦੇ ਕਿ ਇਸ ਮਾਮਲੇ ਦੇ ਵਿੱਚ ਉਹਨਾਂ ਨੂੰ ਦੁਬਾਰਾ ਤੋਂ ਨਿਆਂਇਕ ਹਿਰਾਸਤ ਦੇ ਵਿੱਚ ਭੇਜਿਆ ਗਿਆ।
ਬਿਲਕੁਲ ਜੀ ਬਿਲਕੁਲ, ਡੀਆਈਜੀ ਭੁੱਲਰ ਨੂੰ ਇੱਕ ਵਾਰ ਫਿਰ ਨਿਆਂਇਕ ਹਿਰਾਸਤ ਦੇ ਵਿੱਚ ਭੇਜ ਦਿੱਤਾ ਗਿਆ। ਡੀਆਈਜੀ ਭੁੱਲਰ ਨੂੰ ਕੱਲ੍ਹ ਰਿਮਾਂਡ ਖਤਮ ਹੋਣ ਤੋਂ ਬਾਅਦ ਤੇ ਪੇਸ਼ ਕੀਤੀ ਸੀਬੀਆਈ ਅਦਾਲਤ ਦੇ ਵਿੱਚ, ਤੇ ਉਸ ਤੋਂ ਬਾਅਦ ਪਤਾ ਲੱਗਾ ਜੀ ਕਿ ਇਹਨਾਂ ਨੂੰ ਨਿਆਂਇਕ ਹਿਰਾਸਤ ਦੇ ਵਿੱਚ ਫੇਰ ਭੇਜ ਦਿੱਤਾ ਗਿਆ। ਕਹਿੰਦੇ ਆ ਵੀ ਸੀਬੀਆਈ ਨੇ ਦੋ ਟੁੱਕ ਕੇ ਗੱਲ ਕਹੀ ਆ ਵੀ ਭਾਈ ਜਾਂਚ ਪੜਤਾਲ ਦੇ ਵਿੱਚ ਭੁੱਲਰ ਹੋਰੀ ਸਹਿਯੋਗ ਨਹੀਂ ਦੇ ਰਹੇ। ਕਹਿੰਦੇ ਆ ਵੀ ਇਸ ਮਾਮਲੇ ਦੇ ਵਿੱਚ ਈਡੀ ਦੀ ਐਂਟਰੀ ਵੀ ਹੋ ਗਈ ਆ, ਕਿਉਂਕਿ ਸੀਬੀਆਈ ਦੇ ਆਫਿਸ ਦੇ ਵਿੱਚ ਕਹਿੰਦੇ ਈਡੀ ਵੀ ਪਹੁੰਚ ਗਈ ਹੈ, ਉਹਨਾਂ ਦੇ ਵੱਲੋਂ ਵੀ ਕਹਿੰਦੇ ਪੜਤਾਲ ਕੀਤੀ ਜਾਣੀ ਆ। ਜਿਹੜਾ ਇਹਨਾਂ ਦਾ ਉਹ ਆੜੀ ਹੈਗਾ ਜਿਹੜਾ ਦਲਾਲ, ਤੇ ਕਹਿੰਦੇ ਵੀ ਉਹ ਦਲਾਲ ਦੇ ਬਾਬਤ ਵੀ ਖਬਰਾਂ ਇਹ ਆ ਰਹੀਆਂ ਵੀ ਉਹਨੂੰ ਵੀ ਕਹਿੰਦੇ ਵੀ ਪੁੱਛਗਿੱਛ ਦੇ ਲਈ ਪੂਰਾ ਰਿੜਕਿਆ ਜਾ ਰਿਹਾ। ਸੋ ਵੇਖਦੇ ਕੀ ਬਣਦਾ, ਪਰ ਹੋਰ ਕਿਹੜੇ ਕਿਹੜੇ ਇਸ ਮਸਲੇ ਦੇ ਵਿੱਚ ਉਲਝਦੇ ਆ, ਹੋਰ ਕੌਣ ਕੌਣ ਇਸ ਮਸਲੇ ਦੇ ਵਿੱਚ ਫਸਦੇ ਆ, ਧਿਆਨ ਸਭ ਦਾ ਇਸ ਗੱਲ ਦੇ ਉੱਤੇ ਟਿਕਿਆ ਰਹਿਣਾ। ਸੋ ਮੈਨੂੰ ਲੱਗਦਾ ਵੀ ਆਉਂਦੇ ਸਮੇਂ ਦੇ ਵਿੱਚ ਕੋਈ ਹੋਰ ਨਵਾਂ ਖੁਲਾਸਾ ਹੋ ਸਕਦਾ, ਪਰ ਜੇ ਕਹਿ ਦਈਏ ਵੀ ਭਾਈ ਜਾਨ ਛੁੱਟੇ, ਤੇ ਮੈਨੂੰ ਲੱਗਦਾ ਵੀ ਜਾਨ ਇੰਨੀ ਛੇਤੀ ਛੁੱਟਦੀ ਨਹੀਂ ਗੀ। ਇਹਦੀ ਭੁੱਲਰ ਹੋਰਾਂ ਦੀ ਜਾਨ ਇੰਨੀ ਛੇਤੀ ਛੁੱਟਦੀ ਨਹੀਂ ਗੀ, ਕਿਉਂਕਿ ਇਹਨਾਂ ਨੇ Punjab ਦੀ ਜਾਨ ਨਹੀਂ ਛੱਡੀ ਤੇ ਇਹਨਾਂ ਦੀ ਜਾਨ ਵੀ ਜਦੋਂ ਫਸਣਗੇ ਤੇ ਫਿਰ ਬੰਦੇ ਛੁੱਟਦੇ ਨਹੀਂ ਹੁੰਦੇਗੇ। ਸੋ ਦੇਖਦੇ ਵੀ ਭਾਈ ਅਗਲੇ ਖੁਲਾਸੇ ਕਿਹੜੇ ਕਿਹੜੇ ਹੁੰਦੇ ਆ। ਉਡੀਕ ਰਹੇ ਆ ਲੋਕ ਵੀ ਨਵਾਂ ਬੰਦਾ ਕਿਹੜਾ ਫਸਦਾ ਤੇ ਕਿਹੜੇ ਅਧਿਕਾਰੀ ਦੀ ਕਿਹੜੀ ਕਰਤੂਤ ਸਾਹਮਣੇ ਆਉਂਦੀ ਆ।
ਜੀ ਬਿਲਕੁਲ ਸਹੀ। ਤੇ ਟਹਿਣਾ ਸਾਹਿਬ, ਉਧਰ ਮਾਨਸਾ 'ਚ ਹੋਈ ਗੋਲੀਬਾਰੀ ਦੇ ਮਾਮਲਾ ਸੁਲਝਾਉਣ ਦੇ ਲਈ ਪੁਲਿਸ ਦੇ ਵੱਲੋਂ ਕਹਿੰਦੇ ਬੜਾ ਦਾਅਵਾ ਕੀਤਾ ਜਾ ਰਿਹਾ ਜੀ, ਕੀ ਦਾਅਵਾ ਹੈ ਪੁਲਿਸ ਦਾ?
ਦੇਖੋ, ਪਿਛਲੇ ਦਿਨੀ ਨਾ ਇੱਕ ਖਬਰ ਆਈ ਸੀਗੀ ਮਾਨਸਾ ਦੇ ਵਿੱਚ, ਇੱਥੇ ਇੱਕ ਕੀਟਨਾਸ਼ਕਾਂ ਦੀ ਜਿਹੜੀ ਡੀਲਰਸ਼ਿਪ ਦੀ ਦੁਕਾਨ ਆ, ਕੀਟਨਾਸ਼ਕਾਂ ਦੇ ਡੀਲਰ ਦੀ, ਜਿਹੜੀਆਂ ਸਪਰੇਆਂ ਰੇਹਾਂ ਦੀ ਦੁਕਾਨ ਆ, ਤੇ ਉਸ ਦੁਕਾਨ ਦੇ ਉੱਤੇ ਕੁਝ ਲੋਕਾਂ ਨੇ ਫਾਇਰਿੰਗ ਕੀਤੀ ਸੀ। ਉਹ ਫਾਇਰਿੰਗ ਕਰਕੇ ਭੱਜ ਗਏ ਸੀ। ਹੁਣ ਇਹਦੇ ਵਿੱਚ ਇੱਕ ਨਵਾਂ ਖੁਲਾਸਾ ਹੋਇਆ, ਮਾਨਸਾ ਦੇ ਐਸਐਸਪੀ ਨੇ ਗੱਲ ਕਹੀ ਆ। ਇਹ ਖਬਰ ਆਪਣੇ ਆਪ ਦੇ ਵਿੱਚ ਬੜੀ ਹੈਰਾਨੀਜਨਕ ਆ ਵੀ ਭਾਈ ਇਵੇਂ ਵੀ ਹੋ ਸਕਦਾ। ਪੁਲਿਸ ਦੇ ਕਹਿਣ ਦੇ ਮੁਤਾਬਕ ਇਹਦੇ ਪਿੱਛੇ ਕੈਨੇਡਾ ਜੁੜਦਾ। ਇਸ ਗੋਲੀਬਾਰੀ ਦੇ ਪਿੱਛੇ ਵਜ੍ਹਾ ਕੀ ਆ? ਕਹਿੰਦੇ ਕੈਨੇਡਾ ਇਹਦੇ ਪਿੱਛੇ ਵਜ੍ਹਾ। ਉਹ ਕਿਵੇਂ? ਕਹਿੰਦੇ ਵੀ ਇਹ ਜਿਹੜਾ ਦੁਕਾਨਦਾਰ ਆ, ਇਹਦਾ ਮੁੰਡਾ ਸਰੀ ਦੇ ਵਿੱਚ ਪੜ੍ਹਦਾ, ਉੱਥੇ ਸੀਗੀਆਂ ਵਿਦਿਆਰਥੀ ਚੋਣਾਂ, ਉਹਦੀ ਟੀਮ ਆ ਜਿਹੜੀ ਵਿਦਿਆਰਥੀ ਚੋਣਾਂ ਦੇ ਵਿੱਚ ਜਿੱਤੀ। ਜਿਹੜੀ ਟੀਮ ਵਿਦਿਆਰਥੀ ਚੋਣਾਂ 'ਚ ਹਾਰ ਗਈ, ਉਹਨਾਂ ਨੇ ਬਦਲਾ ਲੈਣ ਦੇ ਲਈ ਭਾੜੇ ਦੇ ਬੰਦਿਆਂ ਦੇ ਕੋਲੋਂ ਇਹਨਾਂ ਦੇ ਪਿੰਡ ਦੇ ਵਿੱਚ ਇਹਨਾਂ ਦੀ ਦੁਕਾਨ ਦੇ ਉੱਤੇ ਫਾਇਰਿੰਗ ਕਰਵਾਈ ਆ। ਪੁਲਿਸ ਕਹਿੰਦੀ ਵੀ ਅਸੀਂ ਬੰਦੇ ਗ੍ਰਿਫਤਾਰ ਕਰ ਲਏ ਆ। ਤੁਸੀਂ ਦੇਖੋ ਵੀ ਜੇਕਰ ਇਹ ਕੁਝ ਹੈ, ਜੇਕਰ ਜਿਵੇਂ ਪੁਲਿਸ ਕਹਿੰਦੀ ਆ, ਤੇ ਕੀ ਸਾਡੇ ਪੜ੍ਹਨ ਵਾਲੇ ਵੀ ਲੱਛਣ ਹੈਗੇ ਆ? ਇਹ ਤਾਂ ਆਪਣੇ ਵਰਗੇ ਲੋਕਾਂ ਨੂੰ ਤਾਂ ਮੇਰਾ ਖਿਆਲ ਆ ਵੀ ਆਉਂਦੇ ਸਮੇਂ ਦੇ ਵਿੱਚ ਉਹਨਾਂ ਨੇ ਦੇਸ਼ 'ਚ ਵਾੜਨਾ ਹੀ ਨਹੀਂਗਾ, ਜੇਕਰ ਇਹ ਗੱਲ ਸੱਚੀ ਹੋਈ ਵੀ ਭਾਈ ਤੁਸੀਂ ਤਾਂ ਇੱਥੇ ਵੀ ਸਿਆਪਾ ਪਾਉਂਦੇ ਆ, ਤੁਸੀਂ ਇੱਥੋਂ ਵਾਲੇ ਸਿਆਪੇ ਜਿਹੜੇ ਉਹ ਉੱਥੇ ਜਾ ਕੇ ਵੀ ਪਾਉਂਦੇ ਆ, ਵੀ ਭਾਈ ਤੁਸੀਂ ਬੰਦੇ ਨੂੰ ਬੰਦੇ ਮਰਵਾਉਣ ਨੂੰ ਫਿਰਦੇ ਆ। ਸੋ ਇਹ ਬੜੀ ਹੈਰਾਨੀ ਵਾਲੀ ਗੱਲ ਆ ਵੀ ਭਾਈ ਏਦਾਂ ਦੇ ਵੇਰਵੇ ਵੀ ਹੋਣਗੇ, ਪਰ ਇਹ ਵੀ ਪੁਲਿਸ ਦੇ ਵੱਲੋਂ ਪੜਤਾਲ ਕਹਿੰਦੇ ਵੀ ਕਰ ਲਈ ਗਈ ਆ ਤੇ ਪੁਲਿਸ ਅੱਗੇ ਪਹੁੰਚ ਰਹੀ ਹੈ ਇਸ ਗੱਲ ਦੇ ਲਈ।
ਜੀ, ਤੇ ਟਹਿਣਾ ਸਾਹਿਬ, ਉਧਰ ਲੁਧਿਆਣੇ ਤੋਂ ਬੜੀ ਹੈਰਾਨ ਕਰਦੀ ਖਬਰ ਜਿਹੜੀ ਹੈ ਉਹ ਸਾਹਮਣੇ ਆਈ ਹੈ ਜੀ। ਕਹਿੰਦੇ ਲੁਧਿਆਣੇ ਦੇ ਹਸਪਤਾਲ 'ਚ ਲਾਸ਼ਾਂ ਹੀ ਬਦਲ ਦਿੱਤੀਆਂ ਜੀ ਤੇ ਹੰਗਾਮਾ ਬੜਾ ਹੋਇਆ।
ਬਿਲਕੁਲ ਜੀ ਬਿਲਕੁਲ, ਲੁਧਿਆਣੇ ਦੇ ਹਸਪਤਾਲ ਦੇ ਵਿੱਚ ਲਾਸ਼ਾਂ ਬਦਲਤੀਆਂ ਤੇ ਇਹਦੇ ਉੱਤੇ ਹੰਗਾਮਾ ਹੋਣਾ ਸੀ ਤੇ ਹੰਗਾਮਾ ਹੋਇਆ ਜੀ। ਬਹੁਤ ਵੱਡੀ ਇਹ ਖਬਰ ਆ। ਲੁਧਿਆਣੇ ਦੇ ਹਸਪਤਾਲ ਦੇ ਵਿੱਚ ਕੀਤਾ ਕੀ ਗਿਆ, ਕਿਉਂਕਿ ਇੱਕ ਪ੍ਰਾਈਵੇਟ ਹਸਪਤਾਲ ਆ ਜਿਹਦੇ ਵਿੱਚ ਇਹ ਲਾਸ਼ਾਂ ਬਦਲੀਆਂ ਗਈਆਂ। ਪਤਾ ਲੱਗਾ ਜੀ ਕਿ ਇੱਥੇ ਇੱਕ ਹਸਪਤਾਲ ਆ ਤੇ ਉਹਦੇ ਵਿੱਚ ਇੱਕ ਮਰਦ ਤੇ ਇੱਕ ਔਰਤ, ਦੋ ਜਣਿਆਂ ਦੀ ਇਲਾਜ ਦੌਰਾਨ ਮੌਤ ਹੋਈ ਆ। ਉਹ ਜਿਹਨਾਂ ਦੀ ਮੌਤ ਹੋਈ ਆ, ਇਹਨਾਂ ਨੇ ਲਾਸ਼ਾਂ ਬਦਲਤੀਆਂ। ਜਿਨ੍ਹਾਂ ਦੇ ਘਰੇ ਬੰਦੇ ਦੀ ਬੋਡੀ ਭੇਜਣੀ ਸੀ ਉੱਥੇ ਔਰਤ ਦੀ ਭੇਜਤੀ, ਜਿੱਥੇ ਔਰਤ ਦੀ ਭੇਜਣੀ ਸੀ ਉੱਥੇ ਬੰਦੇ ਦੀ ਭੇਜਤੀ। ਤੇ ਦੋਵਾਂ ਨੂੰ ਇਹ ਗੱਲ ਕਹੀ ਗਈ ਆ ਕਿ ਤੁਸੀਂ ਜਾ ਕੇ ਬੋਡੀ ਉੱਥੇ ਖੋਲ੍ਹਣੀ ਹੈ ਜਾਂ ਖੋਲ੍ਹਣੀ ਨਹੀਂ, ਸੌਰੀ, ਤੁਸੀਂ ਬਸ ਇਵੇਂ ਹੀ ਸੰਸਕਾਰ ਕਰ ਦੇਣਾ, ਕਿਉਂਕਿ ਇਹਨਾਂ ਨੂੰ ਦਵਾਈਆਂ ਮੈਡੀਸਨ ਲੱਗੀ ਹੋਈ ਆ ਤੇ ਤੁਸੀਂ ਖੋਲ੍ਹਣਾ ਨਹੀਂ ਗਾ, ਕਿਉਂਕਿ ਇਨਫੈਕਸ਼ਨ ਹੋ ਸਕਦੀ ਆ, ਇੱਦਾਂ ਕੁਝ ਹੋ ਸਕਦਾ। ਲਓ ਜੀ, ਜਿੱਥੇ ਇਹਨਾਂ ਨੇ ਬੰਦੇ ਦੀ ਲਾਸ਼ ਭੇਜੀ ਆ ਉੱਥੇ ਔਰਤ ਪਹੁੰਚ ਗਈ। ਜਦੋਂ ਸਿਵਿਆਂ ਦੇ ਵਿੱਚ ਉਹਨਾਂ ਨੇ ਸੰਸਕਾਰ ਕਰਨਾ ਚਾਹਿਆ ਵੀ ਇਸ ਬੈਗ ਸਮੇਤ ਹੀ, ਉਸ ਬੰਦੇ ਦੀ ਕੁੜੀ ਨੇ ਕਿਹਾ ਜੀ ਕਿ ਮੈਂ ਤਾਂ ਆਖਰੀ ਵਾਰੀ ਆਪਣੇ ਬਾਪੂ ਦਾ ਮੂੰਹ ਦੇਖਣਾ। ਜਦੋਂ ਬੋਡੀ ਦਾ ਬੈਗ ਖੋਲ੍ਹਿਆ ਤੇ ਉਹਦੇ ਵਿੱਚੋਂ ਔਰਤ ਨਿਕਲੀ। ਉਧਰਲੇ ਪਾਸੇ ਜਿਹੜਾ ਮੁੰਡਾ, ਉਹ ਜਿਹਦੀ ਮਾਂ ਦੀ ਮੌਤ ਹੋਈ ਆ, ਜਦੋਂ ਉਹਨਾਂ ਨੇ ਬੈਗ ਖੋਲ੍ਹਿਆ ਤੇ ਉਹਦੇ ਵਿੱਚੋਂ ਬੰਦਾ ਨਿਕਲਿਆ। ਸੋ ਦੋਵੇਂ ਧਿਰਾਂ ਜਿਹੜੀਆਂ ਉਹ ਹਸਪਤਾਲ ਦੇ ਵਿੱਚ ਮੁੜ ਕੇ ਆਈਆਂ, ਦੋਵਾਂ ਧਿਰਾਂ ਨੇ ਆ ਕੇ ਰੌਲਾ ਪਾਇਆ। ਦੋਵਾਂ ਧਿਰਾਂ ਨੂੰ ਬਾਅਦ ਦੇ ਵਿੱਚ ਗਲਤੀ ਮੰਨ ਕੇ ਹਸਪਤਾਲ ਪ੍ਰਸ਼ਾਸਨ ਨੇ ਤੇ ਲਾਸ਼ਾਂ ਮੁੜ ਕੇ ਵਟਾ ਕੇ ਦਿੱਤੀਆਂ ਤੇ ਇਹ ਭਾਈ ਹਾਲਾਤ ਸਾਹਮਣੇ ਆਏ ਆ। ਦੁੱਖ ਦੀ ਗੱਲ ਆ ਵੀ ਆਹ ਕੁਝ ਹੁੰਦਾ ਤੇ ਇਹ ਸਾਡੇ ਹਸਪਤਾਲਾਂ ਦਾ ਹਾਲ ਆ। ਸਾਰੀ ਦਿਹਾੜੀ ਪੈਸੇ ਲਈ ਚੱਲੋ, ਸਾਰੀ ਦਿਹਾੜੀ ਪੈਸੇ ਫੜੀ ਚੱਲੋ, ਸਾਰੀ ਦਿਹਾੜੀ ਕਹੀ ਚੱਲੋ ਜੀ ਕਿ ਇੰਨੇ ਪੈਸੇ ਹੋਰ ਜਮ੍ਹਾਂ ਕਰਵਾ ਦਿਓ, ਬਸ ਆਹ ਤਾਂ ਕਰੀ ਜਾਣਾ, ਪਰ ਜ਼ਿੰਮੇਵਾਰੀ ਦੇ ਨਾਂ ਦੇ ਉੱਤੇ ਕੀ ਆਹ ਦੇਖ ਲਓ ਜੀ।
ਬਿਲਕੁਲ ਸਹੀ ਟਹਿਣਾ ਸਾਹਿਬ। ਖੈਰ ਅੱਗੇ ਵਧਦੇ ਹਾਂ ਜੀ, ਗੱਲ ਕਰਦੇ ਹਾਂ ਹੁਣ ਵਿਸ਼ਵ ਕ੍ਰਿਕਟ ਕੱਪ ਜਿੱਤਣ ਵਾਲੀਆਂ ਪੰਜਾਬਣ ਕੁੜੀਆਂ ਦੀ। ਕਹਿੰਦੇ ਕਿ Punjab ਸਰਕਾਰ ਉਹਨਾਂ ਦਾ ਸਨਮਾਨ ਕਰੂਗੀ।
ਹਾਂ ਬਿਲਕੁਲ ਜੀ, Punjab ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਇਹ ਗੱਲ ਕਹੀ ਆ ਕਿ ਇਹਨਾਂ ਕੁੜੀਆਂ ਦਾ ਸੂਬੇ ਦੀ ਸਰਕਾਰ ਸਨਮਾਨ ਕਰੂਗੀ। ਉਹਨਾਂ ਨੇ ਇਹ ਗੱਲ ਕਹੀ ਹੈ ਜੀ ਕਿ ਇਹਨਾਂ ਕੁੜੀਆਂ ਨੂੰ ਅਸੀਂ 1.5-1.5 ਕਰੋੜ ਰੁਪਈਆ ਦੇਵਾਂਗੇ। ਇਹਨਾਂ ਕੁੜੀਆਂ ਨੂੰ 1.5-1.5 ਕਰੋੜ ਰੁਪਈਆ ਦੇਣ ਦਾ ਐਲਾਨ ਕੀਤਾ ਗਿਆ ਤੇ ਨਾਲ ਇਹ ਵੀ ਗੱਲ ਕਹੀ ਗਈ ਆ ਵੀ ਇਹਨਾਂ ਕੁੜੀਆਂ ਦੀ ਬੱਲੇ ਬੱਲੇ ਰਵੇ, ਇਹਨਾਂ ਕੁੜੀਆਂ ਦੀ ਚੜ੍ਹਦੀ ਕਲਾ ਰਵੇ, ਇਹਦੀ ਅਸੀਂ ਕਾਮਨਾ ਕਰਦੇ ਹਾਂ। ਤੇ ਇਹ ਗੱਲ ਕਹੀ ਗਈ ਆ ਵੀ ਇਹਨਾਂ ਕੁੜੀਆਂ ਨੇ ਦੇਸ਼ ਦਾ ਨਾਂ ਬਹੁਤ ਵੱਡਾ ਕੀਤਾ, ਇਹਨਾਂ ਕੁੜੀਆਂ ਨੇ ਦੇਸ਼ ਦੀ ਬੱਲੇ ਬੱਲੇ ਕਰਵਾਈ ਆ, ਇਸ ਕਰਕੇ ਇਹਨਾਂ ਕੁੜੀਆਂ ਦੀ ਵੱਧ ਤੋਂ ਵੱਧ ਸਿਫਤ ਹੋਣੀ ਚਾਹੀਦੀ ਆ। ਇੱਕ ਇੱਕ ਕੁੜੀ ਨੂੰ 1.5-1.5 ਕਰੋੜ ਰੁਪਈਆ ਦੇਵਾਂਗੇ। ਦੂਜੀ ਗੱਲ ਮਹੱਤਵਪੂਰਨ ਇਹ ਆ ਵੀ ਇਸ ਇੰਡੀਅਨ ਟੀਮ ਦੇ ਵਿੱਚ, ਵਰਲਡ ਕੱਪ ਜਿੱਤਣ ਵਾਲੀ ਇੰਡੀਅਨ ਟੀਮ ਦੇ ਵਿੱਚ Punjab ਦੀਆਂ ਤਿੰਨ ਕੁੜੀਆਂ, ਉਹਦੇ ਵਿੱਚ ਇੱਕ ਹਰਮਨਪ੍ਰੀਤ ਕੌਰ ਆ, ਦੂਜੀ ਇਹਦੇ ਵਿੱਚ ਅਮਰਜੋਤ ਕੌਰ ਆ ਤੇ ਤੀਜੀ ਇਹਦੇ ਵਿੱਚ ਹਰਲੀਨ ਦਿਓਲ ਆ। ਮਤਲਬ ਇਹ ਆ ਵੀ ਤਿੰਨੇ ਹੀ ਜਿਹੜੀਆਂ ਕੁੜੀਆਂ ਨੂੰ 1.5-1.5 ਕਰੋੜ ਰੁਪਈਆ ਮਿਲੂਗਾ, 4.5 ਕਰੋੜ ਰੁਪਈਆ ਇਹਨਾਂ ਤਿੰਨ ਕੁੜੀਆਂ ਨੂੰ ਮਿਲੂਗਾ।
ਜੀ ਬਿਲਕੁਲ। ਟਹਿਣਾ ਸਾਹਿਬ, ਅੱਗੇ ਵਧਦੇ ਹਾਂ, ਗੱਲ ਕਰਦੇ ਹਾਂ ਜੀ ਹੁਣ ਫਿਲਮੀ ਅਦਾਕਾਰ ਧਰਮਿੰਦਰ ਹੋਰਾਂ ਦੀ। ਕੱਲ ਬਹੁਤ ਵੱਡੇ ਪੱਧਰ ਦੇ ਉੱਪਰ ਇਹ ਖਬਰ ਜਿਹੜੀ ਆ ਉਹ ਫੈਲ ਗਈ ਸੀ ਕਿ ਉਹ ਸਾਡੇ ਵਿਚਕਾਰ ਨਹੀਂ ਰਹੇ। ਰਾਜਨਾਥ ਸਿੰਘ ਹੋਰਾਂ ਨੇ ਵੀ ਇਸ ਮਾਮਲੇ ਦੇ ਵਿੱਚ ਟਵੀਟ ਕੀਤਾ ਸੀ, ਪਰ ਬਾਅਦ ਦੇ ਵਿੱਚ ਹੇਮਾ ਮਾਲਿਨੀ ਹੋਰਾਂ ਨੇ ਤੇ ਹੋਰ ਪਰਿਵਾਰਕ ਜੀਆਂ ਨੇ ਇਸ ਗੱਲ ਦੀ ਪੁਸ਼ਟੀ ਕੀਤੀ ਕਿ ਨਹੀਂ, ਉਹ ਠੀਕ ਨੇ, ਉਹ ਰਿਕਵਰੀ ਕਰ ਰਹੇ ਨੇ, ਉਹ ਇਲਾਜ ਨੂੰ ਰਿਸਪੌਂਸ ਕਰ ਰਹੇ ਨੇ ਤੇ ਉਹਨਾਂ ਦੀਆਂ ਜਿਹੜੀਆਂ ਮੌਤ ਦੀਆਂ ਖਬਰਾਂ ਉਹ ਗਲਤ ਨੇ। ਹਾਲਤ ਪਰ ਚਿੰਤਾਜਨਕ ਬਣੀ ਹੋਈ ਹੈ।
ਦੇਖੋ ਜੀ, ਆਹ ਹੁਣ ਦੀ ਤਾਜ਼ਾ ਜਾਣਕਾਰੀ ਆਈ ਆ ਕਿ ਧਰਮਿੰਦਰ ਹੋਰਾਂ ਨੂੰ ਹਸਪਤਾਲ ਦੇ ਵਿੱਚੋਂ ਡਿਸਚਾਰਜ ਕਰ ਦਿੱਤਾ ਗਿਆ ਤੇ ਪਰਿਵਾਰਕ ਮੈਂਬਰਾਂ ਨੇ ਇਹ ਗੱਲ ਕਹੀ ਆ ਕਿ ਅਸੀਂ ਘਰ ਦੇ ਵਿੱਚ ਹੀ ਸੇਵਾ ਕਰਾਂਗੇ। ਇਹ ਮੈਂ ਨਹੀਂ ਕਹਿੰਦਾ, ਇਹ ਡਾਕਟਰਾਂ ਨੇ ਗੱਲ ਕਹੀ ਆ। ਧਰਮਿੰਦਰ ਨੂੰ ਅੱਜ ਸਵੇਰ ਦੇ ਵੇਲੇ ਬੁੱਧਵਾਰ ਨੂੰ ਬ੍ਰੀਚ ਕੈਂਡੀ ਹਸਪਤਾਲ ਦੇ ਵਿੱਚੋਂ ਡਿਸਚਾਰਜ ਕੀਤਾ ਗਿਆ। ਪਰਿਵਾਰ ਨੇ ਫੈਸਲਾ ਕੀਤਾ ਕਿ ਹੁਣ ਇਹਨਾਂ ਦਾ ਇਲਾਜ ਘਰ ਦੇ ਵਿੱਚ ਹੀ ਕਰਾਂਗੇ ਤੇ ਡਾਕਟਰਾਂ ਨੇ ਇਹ ਜਾਣਕਾਰੀ ਦਿੱਤੀ ਆ। ਡਾਕਟਰ ਪ੍ਰਤੀਤ ਸਮਦਾਨੀ ਨੇ ਇਹ ਗੱਲ ਕਹੀ ਆ। ਧਰਮਿੰਦਰ ਪਿਛਲੇ ਕਈ ਹਫ਼ਤਿਆਂ ਤੋਂ ਕਦੇ ਹਸਪਤਾਲ ਦੇ ਵਿੱਚ ਭਰਤੀ ਹੁੰਦੇ ਸੀ, ਕਦੇ ਵਾਪਸ ਜਾ ਰਹੇ ਸੀ ਤੇ ਅੱਜ ਸਵੇਰੇ ਇਹਨਾਂ ਨੂੰ 7:30 ਵਜੇ ਹਸਪਤਾਲ ਦੇ ਵਿੱਚੋਂ ਡਿਸਚਾਰਜ ਕੀਤਾ ਗਿਆ। ਧਰਮਿੰਦਰ ਦੇ ਡਿਸਚਾਰਜ ਹੋਣ ਤੋਂ ਬਾਅਦ ਜੂਹੂ ਦੇ ਵਿੱਚ ਉਹਨਾਂ ਦੇ ਘਰ ਵਾਲੀ ਗਲੀ ਪੁਲਿਸ ਨੇ ਬੰਦ ਕੀਤੀ ਹੈ ਤਾਂ ਜੋ ਭੀੜ ਜਮ੍ਹਾਂ ਨਾ ਹੋ ਸਕੇ। ਇਹ ਹੁਣ ਤੱਕ ਦਾ ਵੇਰਵਾ ਸਾਹਮਣੇ ਆਇਆ। ਸੋ ਇਹ ਗੱਲ ਸੱਚੀ ਹੈ ਤੁਹਾਡੀ ਕਿ ਧਰਮਿੰਦਰ ਹੋਰੀਂ ਦੇ ਬਾਰੇ ਕੱਲ ਖਬਰ ਬਹੁਤ ਵੱਡੇ ਪੱਧਰ ਤੇ ਫੈਲ ਗਈ ਸੀ ਕਿ ਉਹਨਾਂ ਦੀ ਮੌਤ ਹੋ ਗਈ ਹੈ। ਇਹ Bharat ਦੇ ਜਿਹੜੇ ਕੇਂਦਰੀ ਮੰਤਰੀ ਹੈ ਰਾਜਨਾਥ ਸਿੰਘ, ਉਹਨਾਂ ਨੇ ਵੀ ਪੋਸਟ ਪਾਤੀ ਸੀ, ਜਾਵੇਦ ਅਖਤਰ ਹੋਰਾਂ ਨੇ ਵੀ ਪੋਸਟ ਪਾਤੀ ਸੀ, ਇਹ ਹੋਰ ਜਿਹੜੇ ਦੈਨਿਕ ਭਾਸਕਰ ਦੇ ਵੱਲੋਂ ਵੀ ਰਿਪੋਰਟ ਲੱਗ ਗਈ ਸੀ, ਹੋਰ ਵੀ ਕਈ ਵੱਡੇ ਅਦਾਰਿਆਂ ਨੇ ਪੋਸਟਰ ਪਾਤੇ ਸੀਗੇ, ਪੋਸਟਾਂ ਪਾਤੀਆਂ ਸੀ, ਪਰ ਬਾਅਦ ਦੇ ਵਿੱਚ ਸਭ ਨੇ ਇਹ ਪੋਸਟਾਂ ਡਿਲੀਟ ਕੀਤੀਆਂ। ਉਹ ਹਾਲੇ ਸਾਹ ਲੈ ਰਹੇ ਨੇ, ਉਹ ਠੀਕ ਨੇ, ਪਰਿਵਾਰ ਦੇ ਕਹਿਣ ਮੁਤਾਬਕ ਉਹ ਠੀਕ ਨੇ, ਹਸਪਤਾਲ ਦੇ ਵਿੱਚ ਉਹਨਾਂ ਨੂੰ ਘਰ ਲੈ ਗਏ ਆ, ਸੋ ਉਹ ਚੜ੍ਹਦੀ ਕਲਾ ਦੇ ਵਿੱਚ ਰਹਿਣ। ਉਹਨਾਂ ਮੌਤ ਦੀਆਂ ਖਬਰਾਂ ਹਾਲੇ ਤੱਕ ਗਲਤ ਹੈ ਜੀ।
ਜੀ ਸੋ ਖੈਰ, ਬਹੁਤ ਬਹੁਤ ਸ਼ੁਕਰੀਆ ਸਰ ਅੱਜ ਲਈ ਇੰਨਾ ਹੀ ਜੀ, ਆਪਾਂ ਫਿਰ ਵਿਚਾਰਾਂ ਦੀ ਸਾਂਝ ਪਾਵਾਂਗੇ। ਮਿਹਰਬਾਨੀ।
ਮਿਹਰਬਾਨੀ ਜੀ, ਮਿਹਰਬਾਨੀ।